नहीं नहीं, आप क्या कह रहे थे?
ਭਾਈ ਇੱਧਰ ਹਾਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਭਾਈ ਕੈਮਰਾ ਫੜੀਏ।
ਬੋਲੋ ਜੀ।
ਇੱਕ ਮਿੰਟ, ਇੱਕ ਮਿੰਟ, ਲਾਈਵ।
ਤੂੰ ਇੱਧਰ ਇੱਧਰ ਆ ਬਾਈ, ਇੱਧਰ ਇੱਧਰ ਆ। ਬੰਦ ਕਰ ਗੇਟ, ਬੰਦ ਕਰ ਦੇ ਗੇਟ, ਬੰਦ ਕਰ ਗੇਟ, ਬੰਦ ਕਰ, ਜਾਣ ਨਹੀਂ ਦੇਣਾ। ਹਾਂ,
ਗੇਟ ਖੁੱਲਾ, ਜੋ ਕਰਨਾ ਕਰ ਲੈ।
ਉਹਨੇ ਹੱਥ ਤੇ ਮਾਰ।
ਦੇਖ ਸਕਦੇ ਹੋ, ਕਹਿੰਦੇ ਜੋ ਕਰਨਾ ਕਰ ਲਓ। ਸੋ ਇਹ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਪੱਤਰਕਾਰਾਂ ਦੇ ਨਾਲ ਸ਼ਰੇਆਮ ਜਿਹੜੀ ਬਦਤਮੀਜ਼ੀ ਕੀਤੀ ਗਈ ਹੈ। ਸੋ ਇਹ ਖਾਸ ਤਸਵੀਰਾਂ ਦੇਖ ਸਕਦੇ ਹੋ, ਬੰਦੇ ਦੀ ਸ਼ਕਲ ਜਿਹੜੀ ਹੈ ਚੱਜ ਨਾਲ ਦਿਖਾਈ ਜਾਵੇ। ਸੋ ਬਿਲਕੁਲ
ਇੱਥੇ ਜਲਦੀ ਆ, ਇੱਥੇ ਸਰਾਭਾ ਨਗਰ ਦੁਰਗਾ ਮਾਤਾ ਮੰਦਿਰ ਕੋਲ ਜਲਦੀ ਆ।
ਜੋ ਅਸੀਂ ਮੀਡੀਆ ਵਾਲੇ
फ्री दे रहा हूँ।
ਕਾਪੀ ਫ੍ਰੀ?
आपने लिस्ट देखी नहीं।
ਅੱਛਾ।
हाँ जी।
ਤੇ ਤੁਸੀਂ ਪ੍ਰਿੰਟ ਰੇਟ ਤੇ ਦੇ ਸਕਦੇ ਹੋ? ਸੀਬੀਐਸਈ ਦੀ ਗਾਈਡਲਾਈਨ ਹੈ ਲੈਸ ਦੇਣੀ।
सर, कहाँ लिखा है?
आपको मैं नोटिस दिखा देता हूँ।
दिखाओ।
मैं दिखा देता हूँ।
दिखाओ सर, बोलने से नहीं होता कुछ भी।
ਜਿਹੜੇ ਬੁੱਕ
हम कॉपी फ्री दे रहे हैं। हाँ जी, आपको हम कॉपी फ्री दे रहे हैं।
अच्छा।
आप लिस्ट चेक करो, फिर बात करें।
अच्छा, ਸੈੱਟ ਸੈੱਟ ਤੇ ਸੈੱਟ ਦੇ ਰਹੇ, ਖੁੱਲੀਆਂ ਬੁੱਕਾਂ ਵੀ ਨਹੀਂ ਦੇ ਰਹੇ ਤੁਸੀਂ।
सर, अभी सेल तो बेस्ट है ना।
अच्छा।
तो अभी फुल जिन्होंने लेनी है उनको हम फुल दे रहे हैं, जिन्होंने लूज लेनी है उनको हफ्ते का टाइम दे रहे हैं, उनको कह रहे हैं बना कर दे दो, हम उनको घर पहुंचा देंगे।
ਤਾਂ ਮੀਡੀਆ ਵਾਲੇ ਤੇ ਹੱਥ ਚੁੱਕਿਆ।
कुछ हुई होगी बात, उन्होंने खींचा मेरे को। हाँ जी।
ਤੁਹਾਡਾ ਹੱਥ ਖਿੱਚਿਆ, ਇਸ ਕਰਕੇ ਤੁਸੀਂ ਜ਼ਿਆਦਾ ਮਾਰਿਆ ਹੈ।
सर, मारने की बात नहीं है, आप इधर अभी आराम से बात करो।
नहीं नहीं, आगे नहीं आना, आगे नहीं आना।
ਜਿਹੜੀ ਲੈਂਗੁਏਜ। हाँ जी, हाँ जी सर, ठीक, कोई बात नहीं, ओके हो गया। और कोई क्वेश्चन? बस okay ji, thank you sir.
ਹਰ ਸਕੂਲਾਂ ਵਿੱਚੋਂ ਇੱਕ ਸਾਨੂੰ ਐਡਰੈਸ ਦਿੱਤਾ ਜਾਂਦਾ ਜੀ, ਉੱਥੇ ਜਾ ਕੇ ਬੁੱਕਸ ਖਰੀਦੋ। ਉੱਥੇ ਬੁੱਕਸਾਂ ਦੇ ਵਿੱਚ ਜਿਹੜੇ ਕਿ ਹਰ ਇੱਕ ਜੋ ਐਮ ਆਰ ਪੀ ਦੇ ਉੱਤੇ ਸਾਨੂੰ ਬੁੱਕਸ ਵੇਚੀ ਜਾਂਦੀਆਂ। ਸਾਡੀ ਮਜਬੂਰੀ ਹੁੰਦੀ ਆ ਕਿ ਅਸੀਂ ਕਿਤੇ ਹੋਰ ਪਾਸੇ ਜਾ ਨਹੀਂ ਸਕਦੇ, ਸਾਨੂੰ ਬੁੱਕਸ ਕਿਤੇ ਮਿਲਦੀਆਂ ਨਹੀਂ ਆ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ, ਚੈਨਲ ਦੇ ਰਾਹੀਂ ਇੱਕ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜਲਦੀ ਜਲਦੀ ਇਸਦਾ ਕੋਈ ਨਾ ਨਿਵੇਦਨ ਕੀਤਾ ਜਾਵੇ, ਤਾਂ ਕਿ ਜੋ ਮਿਡਲ ਕਲਾਸ ਲੋਕ ਨੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ, ਉਹਦੀ ਸਿੱਖਿਆ ਵਾਸਤੇ ਸਾਨੂੰ ਕੋਈ ਬੈਸਟ ਵੇ ਮਿਲ ਸਕੇ। ਅਸੀਂ ਇਸ ਚੀਜ਼ ਤੋਂ ਬਹੁਤ ਪਰੇਸ਼ਾਨ ਹਾਂ ਜੀ। ਮਿਹਰਬਾਨੀ ਜੀ।
ਤੇ ਲੱਗਦਾ ਨਹੀਂ ਤੁਹਾਡੇ ਸਾਹਮਣੇ ਦੇਖੋ ਮੀਡੀਆ ਦੇ ਨਾਲ ਵੀ ਇਹਨਾਂ ਨੇ
ਅੱਖਾਂ ਦੇ ਸਾਹਮਣੇ ਅਗਰ ਮੀਡੀਆ ਸਪੋਰਟ ਕਰ ਰਹੀ ਹੈ ਜਾਂ ਆਮ ਲੋਕਾਂ ਦੇ ਨਾਲ ਖੜ ਰਹੀ ਆ, ਪਰ ਇੱਥੇ ਸ਼ਰੇਆਮ ਸਾਰਿਆਂ ਦੇ ਸਾਹਮਣੇ ਮੀਡੀਆ ਦੇ ਉੱਤੇ ਹੱਥ ਚੱਕਿਆ ਜਾ ਰਿਹਾ ਜੀ, ਥੱਪੜ ਮਾਰੇ ਜਾ ਰਹੇ ਨੇ, ਜੋ ਕਿ ਇੱਕ ਲੋਕਾਂ ਦੀ ਆਵਾਜ਼ ਬਣ ਕੇ ਬਹੁਤ ਮੈਡਮ ਗਲਤ ਚੀਜ਼ ਹੋਈ ਹੈ ਜੀ, ਜੋ ਕਿ ਇਹ ਨਹੀਂ ਹੋਣੀ ਚਾਹੀਦੀ। ਤੇ ਅਸੀਂ ਮਤਲਬ ਕਿ ਇਸ ਚੀਜ਼ਾਂ ਨੂੰ ਬਹੁਤ ਹੀ ਖਿਲਾਫ ਆ ਤੇ ਕਹਿਣਾ ਚਾਹੁੰਦੇ ਆ ਕਿ ਮਤਲਬ ਕਿ ਇੱਦਾਂ ਦੀਆਂ ਚੀਜ਼ਾਂ ਨੂੰ ਜਲਦ ਤੋਂ ਜਲਦ ਨੱਥ ਪਾਉਣੀ ਚਾਹੀਦੀ ਆ, ਤਾਂ ਕਿ ਜੋ ਮਿਡਲ ਕਲਾਸ ਲੋਕ ਨੇ ਜਾਂ ਲ- ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਨੇ, ਉਹ ਸਹੀ ਤਰੀਕੇ ਨਾਲ ਸਹੀ ਗੱਲ ਨਾਲ ਪੜ੍ਹਾ ਸਕਣ।
ਬਾਈ ਜੀ, ਮੀਡੀਆ ਤੇ ਹੱਥ ਚੁੱਕਣਾ ਕਿੰਨਾ ਕੁ ਸ਼ਰੇਆਮ ਕੈਮਰੇ ਚੱਲਦੇ ਦੇ ਵਿੱਚ ਉਸ ਬੰਦੇ ਨੇ ਚਪੇੜ ਮਾਰੀ ਉਸ ਬੰਦੇ ਨੇ, ਉਸ ਤੋਂ ਬਾਅਦ ਸ਼ਰੇਆਮ ਰੋਹਬ ਪਾਇਆ ਜਾ ਰਿਹਾ, ਕਹਿੰਦੇ ਜੋ ਮਰਜ਼ੀ ਕਰ ਲਓ।
ਬਹੁਤ ਗਲਤ ਗੱਲ ਹੈ ਜੀ। ਸਾਡੇ ਸਰ, ਬਿਲਕੁਲ ਅਸੀਂ ਇਸ ਚੀਜ਼ ਦੇ ਨਾਲ ਐਗਰੀ ਹਾਂ ਜੀ।
ਕਿ ਪੰਜਾਬ ਦੇ ਵਿੱਚ ਆਹ ਦਿਨ ਵੀ ਦੇਖਣੇ ਪੈਣਗੇ ਹੁਣ।
ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਮੀਡੀਆ ਜੋ ਕਿ ਅੱਜ ਕੱਲ੍ਹ ਇੱਕ ਆ ਜਾਗਰੂਕ ਕਰਦਾ ਹਰੇਕ ਬੰਦੇ ਨੂੰ, ਉਹਦੇ ਵਾਸਤੇ ਦੇ ਫਿਊਚਰ ਵਾਸਤੇ ਸਭ ਕੁਝ ਨਾਲ ਦੱਸਦਾ ਅਸੀਂ ਕਿੱਦਾਂ ਕਿੱਥੇ ਜਾ ਰਹੇ, ਸਾਨੂੰ ਕੀ ਕਰਨਾ ਚਾਹੀਦਾ ਵਾ। ਉਹਦੇ ਸ਼ਰੇਆਮ ਉਹਦੇ ਸਾਰਿਆਂ ਸਾਹਮਣੇ ਚਪੇੜਾਂ ਮਾਰੀਆਂ ਜਾ ਰਹੀਆਂ। ਅੱਜ ਕਿਸੇ ਹੋਰ ਦੇ ਤੁਹਾਡੇ ਪਈਆਂ, ਕੱਲ੍ਹ ਨੂੰ ਸਾਡੇ ਵੀ ਪੈ ਸਕਦੀਆਂ।
ਇਸ ਕਰਕੇ ਅਸੀਂ ਇਹ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਰਿਕੁਐਸਟ ਕਰਨਾ ਚਾਹਾਂਗੇ ਕਿ ਇਹਨੂੰ ਜਲਦ ਤੋਂ ਜਲਦ ਨੱਥ ਪਾਣੀ ਜਾਣੀ ਚਾਹੀਦੀ ਹੈ ਜੀ। ਜੋ ਵੀ ਲੋਕਲ ਸਰਕਾਰਾਂ ਨੇ, ਜੋ ਵੀ ਆ, ਜਿਸ ਤਰੀਕੇ ਦੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਗਰੀਬ ਲੋਕਾਂ ਨੂੰ, ਨਜਾਇਜ਼ ਲੋਕਾਂ ਨੂੰ ਇਸ ਤੋਂ ਆਰਾਮ ਮਿਲ ਸਕੇ।
ਹੈਲੋ ਹੈਲੋ, ਹਾਂਜੀ ਮੈਡਮ, ਅ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਿਮੀ ਹੈ। ਮੈਂ ਨੋਟ ਮਤਲਬ ਥਰਡ ਕਲਾਸ ਦੇ ਬੱਚੇ ਦੀ ਨੋਟਬੁੱਕਸ ਲੈਣ ਆਈ ਸੀ ਕਨਵੈਂਟ ਸਕੂਲ ਦੀ, ਤੇ ਮੈਨੂੰ ਨਾ ਨੋਟਬੁੱਕਸ ਨਹੀਂ ਚਾਹੀਦੀਆਂ, ਓਨਲੀ ਬੁੱਕਸ ਹੀ ਚਾਹੀਦੀਆਂ ਨੇ।
ਹਾਂਜੀ।
ਤੇ ਉਹਦੇ ਲਈ ਵੀ ਮੈਂ ਘੰਟਾ ਖੜੀ ਹਾਂ।
ਅ, ਕਿਹੜੀ ਜਗ੍ਹਾ ਆਏ ਹੋ ਤੁਸੀਂ, ਕਿ ਕਿਹੜਾ ਸਟੋਰ ਹੈਗਾ ਜੀ? ਅੱਛਾ, ਨਾਮ ਵੀ ਨਹੀਂ ਲਿਖਿਆ ਹੋਇਆ ਉਹਨਾਂ ਨੇ। ਤੁਸੀਂ ਕਿਹੜੇ ਸਕੂਲ ਦੇ ਕਿਹੜੇ ਸਕੂਲ ਦੀ ਬੁੱਕਸ ਲੈਣ ਆਏ ਸੀ?
ਕਨਵੈਂਟ ਸਕੂਲ ਦੀ।
ਹਾਂਜੀ, ਕੀ ਅ, ਕੀ ਕਹਿ ਰਹੇ ਹੈ ਜੀ ਇਹ? ਕਿਉਂ, ਮਤਲਬ ਸੈੱਟ ਵਗੈਰਾ ਪੂਰਾ ਦੇ ਰਹੇ ਹੈ?
ਹਾਂਜੀ, ਪੂਰਾ ਸੈੱਟ ਦੇ ਰਹੇ ਨੇ।
ਤੇ ਬਾਹਰੋਂ ਪਤਾ ਕੀਤਾ ਤੁਸੀਂ?
ਔਰ ਸਰ, ਬੁੱਕਸ ਦਾ ਰੇਟ ਵੀ five five one eight.
ਅੱਛਾ।
First class ਦੀ।
ਤੇ ਲੱਗਦਾ ਕਿ ਮੈਂ ਕੋਈ ਬਿੱਲ ਵਗੈਰਾ ਦੇ ਰਹੇ ਨਾਲ ਜਾਂ ਨਹੀਂ?
ਨੋਟਬੁੱਕਸ ਨਹੀਂ ਲੈਣੀਆਂ ਸੀ ਮੈਂ। ਬਿੱਲ ਦੇ ਰਹੇ, ਕਹਿ ਰਹੇ ਏਟ ਬੁੱਕਸ ਨਾ, ਮਤਲਬ ਨੋਟ ਜਿਹੜੀਆਂ ਨੋਟਬੁੱਕਸ ਏਟ ਨੇ ਉਹ ਫ੍ਰੀ ਨੇ।
ਹਾਂ ਹਾਂ
ਫ੍ਰੀ ਕੀ ਹੋਣਾ, ਸਾਰਾ ਵਿੱਚ ਇੰਕਲੂਡ ਹੀ ਕੀਤੀਆਂ ਹੋਣੀਆਂ ਸਾਰਾ।
ਹਾਂ, ਕਿਤੇ ਹੋਰ ਮਿਲ ਰਹੀਆਂ ਬੁੱਕਸ ਜਾਂ ਨਹੀਂ, ਸਿਰਫ ਇੱਥੇ ਹੀ ਮਿਲ ਰਹੀਆਂ?
ਨਹੀਂ ਨਹੀਂ ਸਰ, ਹੋਰ ਕਿਤੇ ਵੀ ਮਿਲਦੇ, ਬਟ ਮੈਂ ਹੋਰ ਕਿਤੋਂ ਪਤਾ ਨਹੀਂ ਕੀਤਾ, ਮੈਂ ਫਿਲਹਾਲ ਇੱਥੇ ਹੀ ਆਈ ਹਾਂ ਫਸਟ ਟਾਈਮ।
ਅੱਛਾ, ਹਾਂ, ਲੱਗਦਾ ਕਿ ਕਾਫੀ ਕੋਸਟਲੀ ਲੱਗਦਾ ਕਾਫੀ ਕੋਸਟਲੀ ਦੇ ਰਹੇ ਹੈ ਕਿ ਕਿੱਦਾਂ ਮਤਲਬ?
ਹਾਂਜੀ। ਬਿੱਲ ਦੇ।